ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ India News Punjab ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਖਾਸ ਖਬਰਾਂ ਦੇ ਨਾਲ। ਸੋ ਅਜਨਾਲਾ ਦੇ ਵਿੱਚ ਬੱਚੇ ਨਾਲ ਕੀਤੇ ਵਾਅਦੇ ਤੇ ਖਰੇ ਉਤਰੇ ਰਾਹੁਲ ਗਾਂਧੀ, ਹੜ੍ਹ ਪੀੜਿਤ ਬੱਚੇ ਦੇ ਲਈ ਭੇਜਿਆ ਨਵਾਂ ਸਾਈਕਲ। ਸੋ ਸਾਈਕਲ ਮਿਲਣ ਤੇ ਫੋਨ ਤੇ ਗੱਲਬਾਤ ਵੀ ਕੀਤੀ ਹੈ। ਬੱਚੇ ਅੰਮ੍ਰਿਤਪਾਲ ਸਿੰਘ ਨੇ ਰਾਹੁਲ ਗਾਂਧੀ ਦਾ ਧੰਨਵਾਦ ਕੀਤਾ ਹੈ। ਬੱਚੇ ਲਈ ਸਾਈਕਲ ਲੈ ਕੇ ਪਹੁੰਚਿਆ ਸਾਬਕਾ ਵਿਧਾਇਕ ਦਾ ਬੇਟਾ। ਸੋ ਰਾਹੁਲ ਗਾਂਧੀ ਨੇ ਬੱਚੇ ਨਾਲ ਕੀਤਾ ਵਾਅਦਾ ਪੂਰਾ ਕੀਤਾ। ਦੱਸ ਦਈਏ ਕਿ ਜਦੋਂ ਪੰਜਾਬ ਦੌਰੇ ਤੇ ਪਹੁੰਚੇ ਸਨ ਰਾਹੁਲ ਗਾਂਧੀ, ਉੱਥੇ ਹੀ ਅਜਨਾਲਾ ਜਦੋਂ ਪਹੁੰਚੇ ਸਨ ਤਾਂ ਇਸ ਬੱਚੇ ਦੇ ਨਾਲ ਸਾਈਕਲ ਦੇਣ ਦਾ ਉਹਨਾਂ ਵੱਲੋਂ ਵਾਅਦਾ ਕੀਤਾ ਸੀ ਤੇ ਉੱਥੇ ਹੀ ਹੁਣ ਸਾਬਕਾ ਵਿਧਾਇਕ ਉਹੀ ਬੱਚੇ ਨੂੰ ਸਾਈਕਲ ਦੇਣ ਦੇ ਲਈ ਪਹੁੰਚੇ ਨੇ। ਹੜ੍ਹ ਪੀੜਤ ਬੱਚੇ ਲਈ ਨਵਾਂ ਸਾਈਕਲ ਰਾਹੁਲ ਗਾਂਧੀ ਦੇ ਵੱਲੋਂ ਭੇਜਿਆ ਗਿਆ। ਸੋ ਬੱਚੇ ਅੰਮ੍ਰਿਤਪਾਲ ਸਿੰਘ ਦੇ ਨਾਲ ਰਾਹੁਲ ਗਾਂਧੀ ਨੇ ਫੋਨ ਤੇ ਗੱਲਬਾਤ ਵੀ ਕੀਤੀ ਹੈ ਤੇ ਬੱਚੇ ਨੇ ਵੀ ਰਾਹੁਲ ਗਾਂਧੀ ਦਾ ਧੰਨਵਾਦ ਕੀਤਾ ਹੈ। ਸੋ ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਪਹਿਲਾਂ ਰਾਹੁਲ ਗਾਂਧੀ ਪਹੁੰਚੇ ਸਨ ਅਜਨਾਲਾ ਤੇ ਬੱਚੇ ਨੂੰ ਸਾਈਕਲ ਦੇਣ ਦਾ ਵਾਅਦਾ ਕੀਤਾ ਸੀ ਤੇ ਦੂਜੇ ਪਾਸੇ ਦੇਖ ਸਕਦੇ ਹਾਂ ਕਿ ਨਵਾਂ ਸਾਈਕਲ ਭੇਜਿਆ ਰਾਹੁਲ ਗਾਂਧੀ ਨੇ, ਬੱਚਾ ਵੀ ਬੈਠਿਆ ਉਸ ਸਾਈਕਲ ਤੇ ਤੇ ਬੱਚੇ ਨੇ ਵੀ ਰਾਹੁਲ ਗਾਂਧੀ ਦਾ ਧੰਨਵਾਦ ਕੀਤਾ ਹੈ।
डर गए थे? तुम कैसे डर गए? तुम तो सबसे बहादुर हो, तुम कैसे डर गए? चलो डर गए थे? तुम कैसे डर गए? तुम
कैसे हो आप?
ਵਧੀਆ ਸਰ, ਨਮਸਤੇ ਸਰ।
नमस्कार। साइकिल अच्छी है बेटा?
ਹਾਂਜੀ ਹਾਂਜੀ।
बता साइकिल।
ਤਾਂ
ਹਾਂਜੀ, ਵਧੀਆ, ਬਹੁਤ ਵਧੀਆ ਤੁਹਾਡੀ।
ਬਹੁਤ ਧੰਨਵਾਦ ਸਰ।
सर ये
धन्यवाद बेटा।
कर thank you.
ਕਰ।
बोल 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 सर से।
ਉੱਚ ਕਹਿ ਧੰਨਵਾਦ ਤੇ ਬਹੁਤ ਬਹੁਤ ਧੰਨਵਾਦ।
Welcome welcome. घबराना नहीं है बेटा, ठीक है?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਾਰਟੀ ਦਾ। ਕੱਲ ਮੇਰੇ ਰਾਹੁਲ ਗਾਂਧੀ ਜੀ ਵੀਰ ਜੀ ਆਏ ਸੀ ਤੇ ਉਹਨਾਂ ਦਾ ਧੰਨਵਾਦ ਕਰਦਾ। ਬੱਚਾ ਰੋਣ ਰਿਹਾ ਸੀ, ਉਹਨਾਂ ਨੂੰ ਗਲ ਨਾਲ ਲਾਇਆ, ਉਹਨਾਂ ਦਾ ਦੁੱਖ ਵੇਖਿਆ, ਸੁਣਿਆ। ਉਹਨਾਂ ਨੂੰ ਅੱਜ ਹੀ ਅਗਲੇ ਦਿਨ ਹੀ ਸਾਈਕਲ ਕਿਰਪਾ ਕੀਤੀ ਉਹਨਾਂ ਸਾਈਕਲ ਦੇਣ ਦੀ। ਧੰਨਵਾਦ।
कैसे?